ਜਿਹਨੇ ਵੀ ਮੇਰੇ ਨਾਲ ਇਹ ਗਲਤ ਕੀਤਾ ਹਰਜਿੰਦਰ ਸਿੰਘ ਨੇ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਮੈਂ ਦੁਕਾਨ ਤੇ ਉਸ ਟਾਈਮ ਇਕੱਲੀ ਸੀਗੀ। ਨੌ ਤਰੀਕ ਦੀ ਇਹ ਗੱਲ ਆ, ਸ਼ਾਮ ਦੇ ਕੋਈ ਛੇ ਕੁ ਵਜੇ ਦੀ। ਦੁਕਾਨ ਤੇ ਇਕੱਲੀ, ਮੇਰਾ ਹਸਬੈਂਡ ਜਿਹੜਾ ਸਮਾਨ ਲੈਣ ਗਿਆ ਹੋਇਆ ਸੀ। ਮੈਂ ਕਰਿਆਨੇ ਦੀ ਦੁਕਾਨ ਚਲਾਉਂਦੀ ਹਾਂ। ਤੇ ਹਰਜਿੰਦਰ ਸਿੰਘ ਦਾ ਵਿਅਕਤੀ ਨਸ਼ੇ ਦੀ ਹਾਲਤ ਵਿੱਚ ਮੇਰੇ ਕੋਲ ਆਇਆ, ਆ ਕੇ ਮੈਨੂੰ ਗਲਤ ਗੱਲਾਂ ਕਰਨ ਲੱਗ ਪਿਆ। ਮੁੜ ਕੇ ਆਣ ਕੇ ਉਹਨੇ ਮੇਰੇ ਆਉਂਦਿਆਂ ਹੀ ਗਲੇ ਤੋਂ ਫੜ ਕੇ ਖਿੱਚ ਧੂਹ ਕਰਨੀ ਸ਼ੁਰੂ ਕਰ ਦਿੱਤੀ, ਜਦ ਕਿ ਮੇਰੇ ਕੋਲ ਕੋਈ ਨਹੀਂ ਹੈਗਾ। ਜਦੋਂ ਕਿ ਮੈਂ ਉਹਨੂੰ ਧੱਕੇ ਧੁੱਕੇ ਮਾਰ ਕੇ ਦੁਕਾਨ ਤੋਂ ਬਾਹਰ ਕੱਢਿਆ ਤੇ ਉਹਨਾਂ ਚਿਰ ਨੂੰ ਮੇਰਾ ਹਸਬੈਂਡ ਆ ਗਿਆ ਤੇ ਉਹਨਾਂ ਨਾਲ ਹੱਥੋਂ ਪਾਈ ਹੋਣਾ ਸ਼ੁਰੂ ਹੋ ਗਿਆ। ਇਹਨਾਂ ਡਰਾਟ ਹੀ ਇਹਨਾਂ ਕੋਲੋਂ ਬ- ਬੈਸਬਾਲ ਹੀ, ਡੰਡੇ ਡੁੰਡੇ ਲੈ ਕੇ ਆਏ ਨੇ ਤੇ ਮੇਰਾ ਹਸਬੈਂਡ ਆਪਣੀ ਜਾਨ ਬਚਾ ਕੇ ਹੀ ਕਿਸੇ ਦੇ ਘਰ ਵੜਿਆ। ਇਹ ਉੱਥੇ ਵੀ ਹਥਿਆਰ ਲੈ ਕੇ ਪਹੁੰਚ ਗਏ ਨੇ। ਸੀਸੀਟੀਵੀ ਕੈਮਰੇ ਦੀਆਂ ਫੋਟੋਆਂ ਸਾਡੇ ਕੋਲ ਪਈਆਂ ਹੋਈਆਂ ਨੇ। ਸਰ, ਮੇਰੀ ਹੈਲਪ ਕੀਤੀ ਜਾਵੇ।
ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੇਰੀ ਹੈਲਪ ਕੀਤੀ ਜਾਏ ਸਰ, ਮੈਨੂੰ ਨਿਆਂ ਚਾਹੀਦਾ।
ਮੈਂ ਜੀ ਆਪਣੇ ਮੇਰੀ ਦੁਕਾਨ ਤੇ ਮਿਸਿਸ ਮੇਰੀ ਦੁਕਾਨ ਚਲਾਉਂਦੀ ਹੈ ਜੀ, ਤੇ ਉੱਥੇ ਇੱਕ ਬੰਦਾ ਸ਼ਰਾਬੀ ਦੀ ਹਾਲਤ ਵਿੱਚ ਆ ਕੇ ਤੇ ਉਹ ਮੇਰੀ ਮਿਸਿਸ ਨਾਲ ਮਿਸਬਿਹੇਵ ਕਰ ਰਿਹਾ ਸੀ, ਉਹਦੇ ਹੱਥੀਂ ਪੈ ਰਿਹਾ ਸੀਗਾ ਤੇ ਮੈਂ ਉਹਦਾ ਵਿਰੋਧ ਕੀਤਾ। ਫਿਰ ਉਹਨੇ ਆਪਣੇ ਭਰਾ ਨੂੰ ਤੇ ਆਪਣੇ ਪਿਓ ਨੂੰ ਲਿਆ ਕੇ ਤੇ ਅਸੀਂ ਦੁਕਾਨ ਤੋਂ ਆਪਣੇ ਘਰ ਨੂੰ ਆ ਰਹੇ ਸੀ ਰਸਤੇ 'ਚ, ਤੇ ਰਸਤੇ 'ਚ ਆ ਕੇ ਉਹ ਸਾਨੂੰ ਸਾਡੇ ਤੇ ਉਹਨਾਂ ਨੇ ਹਮਲਾ ਕੀਤਾ। ਮੈਂ ਭੱਜ ਕੇ ਕਿਸੇ ਦੇ ਘਰ ਵੜਿਆ ਸੀ ਤੇ ਉਹਨਾਂ ਦੇ ਉਹਦਾ ਘਰ ਵੀ ਜਾ ਕੇ ਉਹਨਾਂ ਨੇ ਮੇਰੇ ਤੇ ਦਾਤਰ ਨਾਲ, ਬੈਸਬਾਲ ਨਾਲ ਤੇ ਡੰਡੇ ਨਾਲ ਤਿੰਨਾਂ ਪਿਓ ਪੁੱਤਾਂ ਨੇ ਮੇਰੇ ਤੇ ਹਮਲਾ ਕੀਤਾ। ਮੈਂ ਉੱਥੋਂ ਫਿਰ ਆਪਣੀ ਜਾਨ ਬਚਾ ਕੇ ਬਾਹਰ ਨਿਕਲਿਆ ਵਾਂ। ਉੱਥੋਂ ਮੈਂ ਨਿਕਲ ਕੇ ਤੇ ਆਪਣੀ ਜਾਨ ਬਚਾਈ ਹੈ, ਬਹੁਤ ਮੁਸ਼ਕਲ ਹੈ। ਤੇ ਮੇਰੀ ਮਿਸਿਸ ਦੇ ਵੀ ਹੱਥੀਂ ਪਿਆ ਉਹ ਮੁੰਡਾ, ਲਾਡੀ ਫੌਜੀ ਆ ਉਹਨਾਂ ਦਾ ਨਾਂ। ਉਹ ਮੁੰਡਾ ਨੇ ਗੇਟ ਦੇ ਵਿੱਚ ਸੀਸੀਟੀਵੀ ਕੈਮਰੇ ਦੇ ਵਿੱਚ ਵੀਡੀਓ ਵੀ ਹੈਗੀ ਆ। ਮੇਰੀ ਮਿਸਿਸ ਨਾਲ ਉਹਨੇ ਵੀ ਮਿਸਬਿਹੇਵ ਕੀਤਾ, ਉਹਦੇ ਵੀ ਉਹਨੇ ਵੀ ਮੇਰੇ ਮਿਸਿਸ ਨਾਲ ਹੱਥੋਂ ਪਾਈ ਕੀਤੀ ਹੈ।
ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਨਸਾਫ ਦੀ ਮੰਗ ਕਰਦਾ ਜੀ।
ਜੇਕਰ ਇਨਸਾਫ ਨਾ ਮਿਲੇ ਤਾਂ ਕੀ ਕਰੋਗੇ?
ਫਿਰ ਜੀ ਪ੍ਰੋਟੈਸਟ ਕਰਾਂਗੇ ਜੀ, ਜੋ ਵੀ ਹੋਏਗਾ ਸਾਡੇ ਕੋਲ।